ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਲੂਣ ਦੇ ਬਾਰੇ ਕਿ ਤੁਸੀਂ ਆਪਣੇ ਘਰ ਦਾ ਲੂਣ ਦਾ ਡੱਬਾ ਵੱਖ ਰੱਖਿਆ ਹੈ ਕਿ ਨਹੀਂ ਰੱਖਿਆ। ਜੇ ਨਹੀਂ ਰੱਖਿਆ ਤਾਂ ਅੱਜ ਐਵੇਂ ਦੇ ਡੱਬੇ ਦਾ ਇੰਤਜ਼ਾਮ ਕਰ ਲਓ, ਕਿਉਂਕਿ ਸੰਗਤ ਜੀ ਇਹ ਜੋ ਉਪਾਅ ਕਰਨਾ ਹੈ ਉਹ ਦੀਵਾਲੀ ਤੋਂ ਪਹਿਲਾਂ ਤੁਸੀਂ ਕਰਨਾ ਹੈ। ਲੂਣ ਦੇ ਡੱਬੇ ਦੇ ਵਿੱਚ ਇਹ ਇੱਕ ਚੀਜ਼ ਤੁਸੀਂ ਦੀਵਾਲੀ ਤੱਕ ਰੱਖਣੀ ਹੈ। ਇਸ ਨਾਲ ਤੁਹਾਡੇ ਘਰ ਤੋਂ ਰੋਗ ਕੋਹਾਂ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤੇ ਵੀਡੀਓ ਨੂੰ ਸਾਧ ਸੰਗਤ ਜੀ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਸੁੱਖ ਸਮਰਿੱਧੀ ਘਰ ਦੇ ਵਿੱਚ ਆ ਕੇ ਆਪ ਵਾਸ ਕਰੇਗੀ ਜੇਕਰ ਤੁਸੀਂ ਇਹ ਉਪਾਅ ਦੀਵਾਲੀ ਤੋਂ ਪਹਿਲਾਂ ਕਰ ਲੈਂਦੇ ਹੋ। ਸੰਗਤ ਜੀ, ਇਹ ਉਪਾਅ ਤੁਸੀਂ ਦੀਵਾਲੀ ਤੋਂ ਪਹਿਲਾਂ ਕਰਨਾ ਹੈ। ਇਸ ਚੀਜ਼ ਨੂੰ ਤੁਸੀਂ ਲੂਣ ਦੇ ਡੱਬੇ ਦੇ ਵਿੱਚ ਰੱਖ ਲੈਣਾ ਹੈ ਤਾਂ ਤੁਸੀਂ ਆਪ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਦੇਖੋਗੇ। ਦੇਖੋ ਸਾਧ ਸੰਗਤ ਜੀ, ਬੜੀ ਹੀ ਆਮ ਜਿਹੀ ਚੀਜ਼ ਹੈ ਤੇ ਆਪਣੇ ਘਰ ਤੇ ਆਪਣੇ ਸਭ ਦੇ ਘਰਾਂ ਦੇ ਵਿੱਚ ਲੂਣ ਹੁੰਦਾ ਹੈ। ਅੱਜ ਆਪਾਂ ਜਿਸ ਜੁਗਤ ਦੇ ਬਾਰੇ ਗੱਲ ਕਰਨ ਲੱਗੇ ਹਾਂ ਉਸ ਨਾਲ ਸਾਡੇ ਘਰ ਦੀ ਕਾਇਆ ਪਲਟ ਜਾਵੇਗੀ। ਅੱਜ ਜਿਸ ਉਪਾਅ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ ਉਸ ਨਾਲ ਸਾਡੇ ਘਰ ਦੀ ਕਾਇਆ ਪਲਟ ਜਾਵੇਗੀ। ਲੂਣ ਜਿਵੇਂ ਸੰਗਤ ਜੀ ਸਬਜ਼ੀ ਦੇ ਵਿੱਚ ਪਾਈਏ ਤਾਂ ਸਵਾਦ ਵਧਾ ਦਿੰਦਾ ਹੈ, ਜੇ ਨਾ ਸਬਜ਼ੀ ਦੇ ਵਿੱਚ ਪਾਈਏ ਤਾਂ ਬੇਸਵਾਦ ਸਬਜ਼ੀ ਹੋ ਜਾਂਦੀ ਹੈ। ਉਸੇ ਹੀ ਤਰ੍ਹਾਂ ਸਾਧ ਸੰਗਤ ਜੀ, ਚੂੰਡੀ ਲੂਣ ਦੀ ਆਪਾਂ ਸਹੀ ਤਰ੍ਹਾਂ ਵਰਤੋਂ ਵਿੱਚ ਲੈ ਕੇ ਆਈਏ ਤਾਂ ਘਰ ਦੇ ਵਿੱਚੋਂ ਦਲਿੱਦਰ, ਰੋਗ ਤੇ ਘਰ ਦੀ ਗਰੀਬੀ ਨੂੰ ਖਤਮ ਕਰ ਦਿੰਦਾ ਹੈ। ਆਪਾਂ ਇਸ ਨੂੰ ਦੋਵਾਂ ਪੱਖ ਦੇ ਨਾਲ ਸਮਝਾਂਗੇ, ਵੱਖ-ਵੱਖ ਧਰਮਾਂ ਤੇ ਵਿਗਿਆਨ ਦੇ ਪੱਖ ਦੇ ਨਾਲ ਵੀ ਕਿ ਕੀ ਕਹਿੰਦੇ ਹਨ। ਆਪਣੇ ਘਰ ਦੇ ਜੀਆਂ ਨਾਲ ਕਈ ਵਾਰ ਆਪਸ ਦੇ ਵਿੱਚ ਸਾਡੀ ਬਣਦੀ ਨਹੀਂ ਹੈ, ਕਲੇਸ਼ ਰਹਿੰਦਾ ਹੈ। ਆਪਾਂ ਚਾਹੁੰਦੇ ਹਾਂ ਕਿ ਆਪਸ ਦੇ ਵਿੱਚ ਬਣੇ ਪ੍ਰੇਮ ਪਿਆਰ ਸਤਿਕਾਰ ਵਧੇ। ਜੋ ਵੀ ਕੰਮ ਕਰਨ, ਕਈ ਵਾਰ ਹੁੰਦਾ ਹੈ ਕਿ ਸਾਡੇ ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਨਹੀਂ ਹੁੰਦਾ, ਪੈਸੇ ਪੱਖੋਂ ਬੜੇ ਤੰਗ ਹੋ ਜਾਂਦੇ ਹਾਂ, ਤਾਂ ਉਹ ਸਾਰੇ ਜਾਣ ਲੈਣ ਕੇ ਇਹ ਕੰਮ ਜ਼ਰੂਰ ਕਰੋ। ਉਹ ਸਾਰੇ ਭੈਣ ਭਰਾ ਇਹ ਉਪਾਅ ਜ਼ਰੂਰ ਕਰੋ। ਇਸ ਦੇ ਨਾਲ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਤੇ ਘਰ ਦੇ ਵਿੱਚ ਉੱਨਤੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਲੂਣ ਦੀਆਂ ਕੁਝ ਜੁਗਤਾਂ ਦੇ ਬਾਰੇ, ਭਾਵ ਉਪਾਅ ਦੇ ਬਾਰੇ। ਲੂਣ ਦੇ ਵਿੱਚ ਕਿਹੜੀ ਚੀਜ਼ ਰੱਖਣੀ ਹੈ ਜਿਸ ਦੇ ਨਾਲ ਘਰ ਦੀ ਕਾਇਆ ਪਲਟ ਜਾਵੇਗੀ, ਸਾਡੀ ਕਿਸਮਤ ਬਦਲ ਜਾਵੇਗੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਆਪਾਂ ਲੂਣ ਦੇ ਨਾਲ ਕਰਨੀ ਹੈ ਉਹ ਹੈ ਜੀ ਪੋਚਾ। ਪੋਚਾ ਆਪਾਂ ਲੂਣ ਦੇ ਨਾਲ ਘਰ ਦੇ ਵਿੱਚ ਲਗਾਉਣਾ ਹੈ। ਤੁਸੀਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਲੂਣ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਉਸ ਦਾ ਘਰ ਦੇ ਵਿੱਚ ਪੋਚਾ ਲਗਾਓ।
ਇਹ ਕੋਈ ਰੀਤੀ ਰਿਵਾਜ ਦੇ ਹਿਸਾਬ ਨਾਲ ਜਾਂ ਕਹਿ ਲਓ ਸਿਆਣੇ ਬਜ਼ੁਰਗ ਸੀ ਜਿਹੜੇ ਉਹ ਆਪਾਂ ਨੂੰ ਕਿਹਾ ਕਰਦੇ ਸੀ ਕਿ ਇਹਦੇ ਨਾਲ ਘਰ 'ਚ ਜੋ ਕਲੇਸ਼ ਪੈਂਦਾ ਹੈ ਉਹ ਪੂਰੀ ਤਰ੍ਹਾਂ ਹਟ ਜਾਂਦਾ ਹੈ, ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਅਤੇ ਜਦੋਂ ਘਰ ਲੜਾਈ ਝਗੜੇ ਘੱਟ ਜਾਂਦੇ ਹਨ ਤਾਂ ਫਿਰ ਆਪਣੇ ਆਪ ਹੀ ਪਿਆਰ ਵਧਣ ਲੱਗ ਜਾਂਦਾ ਹੈ ਅਤੇ ਜਿੱਥੇ ਪਿਆਰ ਹੁੰਦਾ ਹੈ ਉੱਥੇ ਸੁੱਖ ਸਮਰਿੱਧੀ ਹੁੰਦੀ ਹੈ, ਬਰਕਤ ਹੁੰਦੀ ਹੈ, ਉੱਥੇ ਪੈਸਾ ਹੁੰਦਾ ਹੈ, ਉੱਥੇ ਹੀ ਉੱਨਤੀ ਆਉਂਦੀ ਹੈ। ਹੁਣ ਇਸ ਪਿੱਛੇ ਗੱਲ ਕਰਦੇ ਹਾਂ ਵਿਗਿਆਨਿਕ ਕੀ ਕਹਿੰਦੇ ਹਨ। ਵਿਗਿਆਨਿਕ ਕਹਿੰਦੇ ਹਨ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰੋਜ਼ ਥੋੜ੍ਹਾ ਸੈਦਾ ਨਮਕ ਪਾ ਕੇ ਉਹਦਾ ਪੋਚਾ ਲਗਾਉਂਦੇ ਹੋ, ਇਹਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਬੈਕਟੀਰੀਆ ਨੇ, ਜਿੰਨੇ ਵੀ ਕੀਟਾਣੂ ਹਨ ਜੋ ਤੁਹਾਨੂੰ ਬਿਮਾਰ ਕਰਦੇ ਹਨ, ਉਹ ਸਾਰੇ ਖਤਮ ਹੋ ਜਾਣਗੇ। ਇੱਥੋਂ ਤੱਕ ਕਿ ਕਈ ਵਾਰ ਹੁੰਦਾ ਹੈ ਕਿ ਆਪਣੇ ਘਰ ਦੀਆਂ ਵਿੱਥਾਂ ਖੁੱਡਾਂ ਦੇ ਵਿੱਚ ਛੋਟੇ ਕੀੜੇ ਵੜੇ ਹੁੰਦੇ ਹਨ। ਕਹਿੰਦੇ ਜਦੋਂ ਐਵੇਂ ਰੋਜ਼ ਕਰੋਗੇ ਤਾਂ ਉਹਨਾਂ ਨੂੰ ਉਸੇ ਨਮਕ ਦੀ ਜਿਹੜੀ ਸੁਗੰਧ ਹੈ ਉਹਦੇ ਨਾਲ ਉਹ ਤੁਹਾਡੇ ਘਰ ਨੂੰ ਛੱਡ ਕੇ ਆਪੇ ਹੀ ਬਾਹਰ ਚਲੇ ਜਾਣਗੇ, ਜਿਸ ਦੇ ਨਾਲ ਉਹ ਜਦੋਂ ਬਾਹਰ ਚਲੇ ਗਏ ਤੇ ਤੁਹਾਡੇ ਘਰ ਦਾ ਕੋਈ ਵੀ ਜੀਅ ਜਿਹੜਾ ਹੈ ਉਹ ਬਿਮਾਰ ਨਹੀਂ ਹੋਵੇਗਾ। ਜਦੋਂ ਬਿਮਾਰ ਨਹੀਂ ਹੋਵੋਗੇ ਤਾਂ ਸਾਰੇ ਤੁਸੀਂ ਹਸਟ-ਪੁਸ਼ਟ ਰਹੋਗੇ, ਤਾਂ ਉੱਤਮ ਕਰੋਗੇ, ਮਿਹਨਤ ਕਰੋਗੇ ਤੇ ਆਪ ਹੀ ਤੁਹਾਡੇ ਘਰ ਬਰਕਤ ਆਵੇਗੀ। ਹੁਣ ਦੂਜੀ ਚੀਜ਼, ਕਈ ਵਾਰ ਘਰ ਦੇ ਵਿੱਚ ਕੀ ਹੁੰਦਾ ਹੈ ਕਿ ਪੈਸਾ ਬੜਾ ਜ਼ਿਆਦਾ ਖਰਚ ਹੋ ਜਾਂਦਾ ਹੈ, ਜਾਂ ਕੋਈ ਬਿਮਾਰ ਹੋ ਗਿਆ ਜਾਂ ਕੋਈ ਅਚਾਨਕ ਕਿਤੇ ਨਾ ਕਿਤੇ ਕੋਈ ਮੁਸੀਬਤ ਪੈ ਗਈ, ਤਾਂ ਤੁਸੀਂ ਕਹਿੰਦੇ ਕਿ ਘਰ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਕੱਚ ਦਾ ਭਾਂਡਾ ਲੈਣਾ ਹੈ, ਉਹਦੇ ਵਿੱਚ ਲੂਣ ਅਤੇ ਪਾਣੀ ਪਾ ਕੇ ਦੋਵੇਂ ਚੀਜ਼ਾਂ ਕਿਸੇ ਵੀ ਥਾਂ 'ਤੇ ਰੱਖ ਦਿਓ ਜਿੱਥੇ ਸੂਰਜ ਦੀ ਰੌਸ਼ਨੀ ਨਾ ਆਉਂਦੀ ਹੋਵੇ ਜਾਂ ਜਿੱਥੇ ਐਵੇਂ ਹੋਵੇ ਕਿ ਬਾਰ-ਬਾਰ ਤੁਹਾਡੇ ਸਾਰਿਆਂ ਦੀ ਨਿਗਾਹ ਨਾ ਜਾਂਦੀ ਹੋਵੇ ਜਾਂ ਫਿਰ ਉਹਨੂੰ ਕੋਈ ਡੋਲ੍ਹ ਨਾ ਸਕੇ, ਆਸੇ-ਪਾਸੇ ਰੱਖ ਦਿਓ। ਕਹਿੰਦੇ ਹੌਲੀ-ਹੌਲੀ ਤੁਹਾਡੇ ਘਰ ਦੀ ਸਾਰੀ ਸਕਾਰਾਤਮਕ ਊਰਜਾ ਨੂੰ ਸੋਖ ਲਵੇਗਾ ਅਤੇ ਇਹਦੇ ਨਾਲ ਤੁਹਾਡੇ ਘਰ ਜੋ ਜਿਹੜਾ ਇਹਦੇ ਨਾਲ ਤੁਹਾਡੇ ਘਰ 'ਚ ਜਿਹੜੀ ਨਕਾਰਾਤਮਕ ਊਰਜਾ ਕਰਕੇ ਪੈਸਾ ਖਰਚ ਹੁੰਦਾ ਹੈ, ਰੋਗ ਆਉਂਦੇ ਹਨ, ਮੁਸੀਬਤਾਂ ਆਉਂਦੀਆਂ ਹਨ, ਉਹ ਨਕਾਰਾਤਮਕਤਾ ਨੂੰ ਸੋਖ ਲੈਂਦਾ ਹੈ ਅਤੇ ਹੌਲੀ ਹੌਲੀ ਤੁਹਾਡੇ ਘਰ ਦਾ ਸਾਰਾ ਕੁਝ ਠੀਕ ਹੋ ਜਾਵੇਗਾ। ਵਿਗਿਆਨ ਕੀ ਕਹਿੰਦਾ ਹੈ ਕਿ ਜਿਹੜਾ ਸੈਦਾ ਨਮਕ ਹੁੰਦਾ ਹੈ ਇਹ ਸੋਖਣ ਦੀ ਤਾਕਤ ਬਹੁਤ ਜ਼ਿਆਦਾ ਰੱਖਦਾ ਹੈ। ਇਹਦੇ ਵਿੱਚ ਜਦੋਂ ਅਸੀਂ ਆਸੇ-ਪਾਸੇ ਦੀ ਜਿਵੇਂ ਐਨਰਜੀ ਹੁੰਦੀ ਹੈ, ਕਹਿੰਦੇ ਹਨ ਕਿ ਉਹਨੂੰ ਸੋਖ ਲੈਂਦਾ। ਇਸ ਕਰਕੇ ਇਹ ਮੰਨਦੇ ਹਨ ਕਿ ਵਿਗਿਆਨ ਵੀ ਇਸ ਨੂੰ ਮੰਨਦੇ ਹਨ ਕਿ ਕਿਸੇ ਦਾ ਨਮਕ ਆਪਣੇ ਆਸੇ-ਪਾਸੇ ਦਾ ਜੋ ਵੀ ਹੈ ਉਸ ਨੂੰ ਸੋਖ ਲੈਂਦਾ ਹੈ। ਸਾਇੰਸ ਕਹਿੰਦੀ ਹੈ ਕਿ ਜਦੋਂ ਤੁਸੀਂ ਸੈਦਾ ਨਮਕ ਜਿਵੇਂ ਤੁਸੀਂ ਐਵੇਂ ਰੱਖਦੇ ਹੋ, ਇਹਦੇ ਨਾਲ ਕੀ ਹੁੰਦਾ ਹੈ, ਜਿਹੜਾ ਮਨ ਹੈ ਆਸੇ-ਪਾਸੇ ਦੇ ਜਿਵੇਂ ਬੈਕਟੀਰੀਆ, ਕੀਟਾਣੂ ਜੋ ਵੀ ਸੋਖੇ ਗਏ ਹਨ ਅਤੇ ਇਹਦੇ ਨਾਲ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਜਦੋਂ ਮਨ ਨੂੰ ਸ਼ਾਂਤੀ ਮਿਲੀ ਤਾਂ ਫੈਸਲੇ ਲੈਣ ਦੇ ਤੁਸੀਂ ਸਮਰੱਥ ਹੋ ਜਾਵੋਗੇ ਅਤੇ ਬਹੁਤ ਕੁਝ ਘਰ ਦੇ ਵਿੱਚ ਆਪੇ ਠੀਕ ਹੋ ਜਾਵੇਗਾ।
ਫਿਰ ਹਰ ਥਾਂ ਤੁਹਾਨੂੰ ਕਾਮਯਾਬੀ ਮਿਲੇਗੀ। ਹੁਣ ਗੱਲ ਕਰਦੇ ਹਾਂ ਆਪਾਂ ਲੂਣ ਦੇ ਡੱਬੇ ਦੇ ਵਿੱਚ ਰੱਖਣਾ ਕੀ ਹੈ। ਸੰਗਤ ਜੀ, ਸਭ ਤੋਂ ਪਹਿਲੀ ਗੱਲ, ਲੂਣ ਦਾ ਜਿਹੜਾ ਡੱਬਾ ਹੈ ਉਹ ਕੱਚ ਦਾ ਹੋਣਾ ਚਾਹੀਦਾ ਹੈ। ਉਹ ਕੱਚ ਦਾ ਹੋਵੇ ਤੇ ਹੋਰ ਕਿਸੇ ਚੀਜ਼ ਦਾ ਨਾ ਹੋਵੇ। ਭੁੱਲ ਕੇ ਵੀ ਕਦੇ ਲੂਣ ਨੂੰ ਲੋਹੇ ਦੇ ਡੱਬੇ ਵਿੱਚ ਨਾ ਪਾਓ। ਦੂਜਾ, ਲੂਣ ਦਾ ਡੱਬਾ ਪਲਾਸਟਿਕ ਦਾ ਵੀ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਵੀ ਤੁਹਾਨੂੰ ਬਿਮਾਰੀਆਂ ਲੱਗ ਸਕਦੀਆਂ ਹਨ। ਕੱਚ ਦਾ ਹਮੇਸ਼ਾ ਡੱਬਾ ਲਓ ਤੇ ਇਹਦੇ ਵਿੱਚ ਤੁਸੀਂ ਘੱਟ ਤੋਂ ਘੱਟ 10 ਤੁਸੀਂ ਲੌਂਗ ਲੈ ਲਓ। ਉਹਦੇ ਥੱਲੇ ਪਹਿਲਾਂ ਲੂਣ ਪਾ ਕੇ ਫਿਰ ਲੌਂਗ ਪਾ ਕੇ ਉੱਤੇ ਲੂਣ ਪਾ ਦਿਓ। ਹੁਣ ਇਹਦੇ ਦੋ ਪੱਖ ਨੇ, ਜਿਵੇਂ ਵੱਖ-ਵੱਖ ਸਿਆਣੇ ਲੋਕਾਂ ਨੇ ਕਿਹਾ ਕਿ ਜਦੋਂ ਤੁਸੀਂ ਲੂਣ ਦੇ ਵਿੱਚ ਐਵੇਂ ਲੌਂਗ ਪਾ ਕੇ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਧਨ ਸੰਪਤੀ ਇੰਨੀ ਜ਼ਿਆਦਾ ਹੁੰਦੀ ਹੈ, ਤੁਹਾਡੇ ਘਰ ਪੈਸੇ ਦੇ ਭੰਡਾਰ ਆਉਣ ਲੱਗਦੇ ਹਨ, ਤੁਹਾਡੇ ਘਰ ਦੀ ਕਾਇਆ ਪਲਟ ਜਾਂਦੀ ਹੈ, ਤੁਹਾਡੇ ਘਰ ਪ੍ਰੇਮ, ਸੁੱਖ, ਸ਼ਾਂਤੀ ਰਹਿੰਦੀ ਹੈ। ਜਿੰਨੀਆਂ ਵੀ ਨਕਾਰਾਤਮਕ ਚੀਜ਼ਾਂ ਹੁੰਦੀਆਂ ਹਨ ਉਹ ਘਰ ਤੋਂ ਬਾਹਰ ਚਲ ਜਾਂਦੀਆਂ ਹਨ। ਘਰ ਦੇ ਜੀਅ ਹਮੇਸ਼ਾ ਹਰ ਕੰਮ ਨੂੰ ਉੱਦਮ ਦੇ ਨਾਲ ਕਰਦੇ ਹਨ। ਦਲਿੱਦਰ ਘਰ ਦੇ ਵਿੱਚੋਂ ਕੋਹਾਂ ਦੂਰ ਹੋ ਜਾਂਦਾ ਹੈ, ਸਾਰੇ ਰੋਗ ਮੁਕਤ ਰਹਿਣ ਲੱਗਦੇ ਹਨ ਕਹਿੰਦੇ ਹਨ। ਤੇ ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚ ਧਨ ਦਾ ਫਿਰ ਆਗਮਨ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਵਿਗਿਆਨ ਦੀ। ਵਿਗਿਆਨ ਕਹਿੰਦਾ ਹੈ ਕਿ ਪਹਿਲਾਂ ਪੁਰਾਣੇ ਲੋਕੀ ਕੀ ਕਰਦੇ ਹੁੰਦੇ ਸੀ ਕਿ ਉਹ ਐਵੇਂ ਲੂਣ ਇੱਕ ਅਲੱਗ ਤੋਂ ਘਰ ਡੱਬਾ ਰੱਖਦੇ ਹੁੰਦੇ ਸੀ। ਉਹ ਲੂਣ ਦੇ ਵਿੱਚ ਕਾਫੀ ਮਾਤਰਾ 'ਚ ਕਹਿ ਲਓ ਕਿ 10 ਤੋਂ 15 ਲੌਂਗ ਪਾ ਕੇ ਉੱਤੇ ਫਿਰ ਲੂਣ ਪਾ ਕੇ ਐਵੇਂ ਰੱਖ ਦਿੰਦੇ ਸਨ। ਫਿਰ ਕੀ ਕਰਦੇ ਸਨ ਕਿ ਸਵੇਰੇ ਉੱਠਣ ਸਾਰ ਹੀ ਜਿਹੜਾ ਅਸੀਂ ਅੱਜ ਕੱਲ੍ਹ ਪੈਕਟਾਂ ਵਾਲਾ ਲੂਣ ਲਿਆਉਂਦੇ ਹਾਂ, ਉਹ ਸੈਦਾ ਨਮਕ ਲਿਆਉਂਦੇ ਸੀ, ਦੂਰੀ ਕੰਡਿਆਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਸਨੂੰ ਕੁੱਟ ਕੇ ਫਿਰ ਡੱਬੇ ਦੇ ਵਿੱਚ ਪਾਉਂਦੇ ਸੀ। ਉਹ ਕੀ ਕਰਦੇ ਸੀ ਕਿ ਸਵੇਰੇ ਉੱਠਦੇ ਸਾਰ ਹੀ ਜਿਹੜਾ ਲੂਣ ਸੀ, ਲੌਂਗ ਪਾ ਕੇ ਰੱਖਦੇ ਸੀ, ਉਹ ਜੋ ਕੁਝ ਚੂੰਡੀਆਂ ਗਰਮ ਪਾਣੀ ਦੇ ਵਿੱਚ ਉਹ ਲੂਣ ਪਾਉਂਦੇ ਸੀ ਤੇ ਫਿਰ ਉਹਨੂੰ ਪੀ ਲੈਂਦੇ ਸੀ। ਹੁਣ ਐਵੇਂ ਪੀਣ ਦੇ ਨਾਲ ਹੋਏਗਾ ਕੀ ਕਿ ਐਵੇਂ ਪੀਣ ਦੇ ਨਾਲ ਹੁੰਦਾ ਸੀ ਕਿ ਜਿੰਨੇ ਉਹਦੇ ਸਰੀਰ ਦਾ ਆਪਣੇ ਉਹਨੂੰ ਅੰਦਰੋਂ ਮਜ਼ਬੂਤੀ ਮਿਲਦੀ ਸੀ ਤੇ ਜੋ ਵੀ ਅੰਦਰ ਵਿਸ਼ੈਲੇ ਪਦਾਰਥ ਸਨ ਜਿਨ੍ਹਾਂ ਦੇ ਨਾਲ ਆਪਾਂ ਨੂੰ ਬਿਮਾਰੀ ਹੁੰਦੀ ਹੈ, ਖਤਰਾ ਹੁੰਦਾ ਹੈ, ਉਹ ਸਾਰੇ ਉਹਨਾਂ ਦੇ ਬਾਥਰੂਮ ਰਾਹੀਂ, ਮਲ ਰਾਹੀਂ ਬਾਹਰ ਨਿਕਲ ਜਾਂਦੇ ਸੀ। ਪੇਟ ਦੇ ਵਿੱਚ ਉਹਨਾਂ ਨੂੰ ਕਬਜ਼ ਹੁੰਦੀ ਸੀ, ਉਹਨਾਂ ਨੂੰ ਗੈਸ ਹੁੰਦੀ ਸੀ, ਉਹਦਾ ਢਿੱਡ ਵੱਧਦਾ ਸੀ। ਇਸ ਤਰ੍ਹਾਂ ਉਹ ਸਾਰੇ ਇਹਨਾਂ ਰੋਗਾਂ ਤੋਂ ਮੁਕਤ ਰਹਿੰਦੇ ਸੀ। ਜਦੋਂ ਸਵੇਰੇ ਉੱਠ ਕੇ ਇਹਦਾ ਸੇਵਨ ਕਰ ਲੈਂਦੇ ਸੀ, ਉਸ ਤੋਂ ਬਾਅਦ ਕੀ ਕਰਦੇ ਸੀ ਕਿ ਉਹ ਜਿਹੜਾ ਲੂਣ ਤੇ ਉਹਨਾਂ ਲੌਂਗਾਂ ਨੂੰ ਰਲਾ ਕੇ ਰੱਖਿਆ ਸੀ, ਉਸ ਤੋਂ ਬਾਅਦ ਉਹਦੀ ਇੱਕ ਚੁੰਡੀ ਤੋਂ ਵੀ ਥੋੜ੍ਹਾ ਜਿਹਾ ਲੈ ਕੇ ਇੱਕ ਬੂੰਦ ਸਰ੍ਹੋਂ ਦੇ ਤੇਲ 'ਤੇ ਲੈ ਕੇ ਉਹਨੂੰ ਚੰਗੀ ਤਰ੍ਹਾਂ ਤਲੀ 'ਤੇ ਰਗੜ ਲੈਂਦੇ ਸੀ। ਉਸ ਤੋਂ ਬਾਅਦ ਉਹਨੂੰ ਆਪਣੇ ਦੰਦਾਂ ਦੇ ਉੱਤੇ ਚੰਗੀ ਤਰ੍ਹਾਂ ਰਗੜਦੇ ਸੀ। ਜਦੋਂ ਆਪਣੇ ਦੰਦਾਂ ਉੱਤੇ ਐਵੇਂ ਰਗੜਦੇ ਸੀ ਤੇ ਇਸ ਤਰ੍ਹਾਂ ਇਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੇ ਦੰਦ ਨੇ ਉਹਨਾਂ ਦੇ ਕਈ ਵਾਰ ਹੁੰਦਾ ਹੈ ਕਿ ਦੰਦ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਹਿਲਦੇ ਨੇ, ਪੀੜ ਹੁੰਦੇ ਨੇ, ਉਹ ਪੀੜ ਨਹੀਂ ਹੁੰਦੇ ਸੀ। ਕਿਸ ਤਰ੍ਹਾਂ ਦੇ ਵੀ ਐਵੇਂ ਕਿਸੇ ਜੜ੍ਹ ਨੂੰ ਕੀੜਾ ਲੱਗਾ ਹੋਵੇ, ਇਹ ਵੀ ਨਹੀਂ ਸੀ ਹੁੰਦਾ। ਦੰਦ ਮਜ਼ਬੂਤ ਰਹਿੰਦੇ ਸਨ, ਕੀੜੇ ਵੀ ਨਹੀਂ ਲੱਗਦੇ ਸਨ।
ਕਦੇ ਦੰਦ ਦਾ ਦਰਦ ਵੀ ਨਹੀਂ ਹੁੰਦਾ ਸੀ। ਜਿਹੜੇ ਮਸੂੜੇ ਕਈ ਵਾਰ ਫੁੱਲ ਜਾਂਦੇ ਨੇ, ਉਹ ਵੀ ਨਹੀਂ ਸੀ ਫੁੱਲਦੇ। ਭਾਵ ਦੰਦਾਂ ਦੇ ਨਾਲ ਜੁੜੀ ਹੋਈ ਕੋਈ ਵੀ ਦਿੱਕਤ ਨਹੀਂ ਹੁੰਦੀ ਸੀ, ਕਿਉਂਕਿ ਸਵੇਰੇ ਉੱਠ ਕੇ ਇਹਦੀ ਵਰਤੋਂ ਕਰਦੇ ਸੀ। ਉਸ ਤੋਂ ਬਾਅਦ ਕੀ ਕਰਦੇ ਸੀ ਕਿ ਪਰਮਾਤਮਾ ਦਾ ਨਾਮ ਲੈਣ ਲਈ ਇਸ਼ਨਾਨ ਕਰਦੇ ਸੀ। ਇਸ਼ਨਾਨ ਕਰਨ ਲੱਗਿਆਂ ਉਹ ਜਿਹੜਾ ਪਾਣੀ ਸੀ ਹਮੇਸ਼ਾ ਗੁਣਗੁਣਾ ਲੈਂਦੇ ਸੀ। ਉਹਦੇ ਵਿੱਚ ਉਹ ਅੱਧਾ ਚਮਚ ਉਸ ਲੂਣ ਦਾ ਅਤੇ ਜਿਹੜਾ ਉਹਨਾਂ ਲੌਂਗਾਂ ਨੂੰ ਮਿਕਸ ਕੀਤਾ ਹੁੰਦਾ ਸੀ ਉਹਦਾ ਪਾ ਕੇ ਪਾਣੀ ਦੇ ਵਿੱਚ ਉਹਦੇ ਨਾਲ ਨਹਾਉਂਦੇ ਸੀ। ਕਿਉਂਕਿ ਪਹਿਲਾਂ ਸਾਬਣ ਇਹ ਚੀਜ਼ਾਂ ਘੱਟ ਵਰਤਦੇ ਹੁੰਦੇ ਸੀ ਅਤੇ ਉਹਨਾਂ ਦੀ ਜਿਹੜੀ ਸਿਹਤ ਸੀ ਉਹ ਨਰੋਈ ਹੁੰਦੀ ਸੀ। ਉਹਦਾ ਅੱਧਾ ਚਮਚ ਪਾ ਕੇ ਉਹਦੇ ਨਾਲ ਉਸ ਪਾਣੀ ਦੇ ਨਾਲ ਉਹਨੂੰ ਅੱਡ ਰੱਖ ਕੇ ਅਤੇ ਉਹਦੇ ਨਾਲ ਨਹਾਇਆ ਕਰਦੇ ਸੀ। ਇਹਨਾਂ ਨਾਲ ਕੀ ਹੁੰਦਾ ਸੀ ਕਿ ਜਿਹੜੀ ਸਕਿਨ ਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਦੀ ਸੀ, ਜਿੰਨੀ ਸਰੀਰ ਦੀ ਥਕਾਵਟ ਹੁੰਦੀ ਸੀ ਉਹ ਸਾਰੀ ਦੂਰ ਹੋ ਜਾਂਦੀ ਸੀ। ਇਹਦੇ ਨਾਲ ਚਮੜੀ ਦੇ ਰੋਗ ਵੀ ਨਹੀਂ ਲੱਗਦੇ ਸਨ, ਰੰਗ ਸਾਫ਼ ਅਤੇ ਦਾਗ ਮੁਹਾਸਿਆਂ ਤੋਂ ਛੁਟਕਾਰਾ ਮਿਲਦਾ ਸੀ। ਜਿਨ੍ਹਾਂ ਦੇ ਤਨ ਤੋਂ ਦੁਰਗੰਧ ਆਉਂਦੀ ਸੀ ਉਹ ਦੂਰ ਹੋ ਜਾਂਦੇ ਸੀ। ਕਈ ਵਾਰ ਕੀ ਹੁੰਦਾ ਹੈ ਕਿ ਕਈ ਟੈਨਸ਼ਨ ਜਾਂ ਕੋਈ ਤਣਾਅ ਜਾਂ ਸਿਰ ਦਾ ਦੁਖਣਾ, ਇਸ ਪਾਣੀ ਦੇ ਨਾਲ ਨਹਾਉਣ ਨਾਲ ਇਹ ਸ਼ਾਂਤੀ ਮਿਲਦੀ ਸੀ। ਅਤੇ ਜਿਵੇਂ ਕੋਈ ਬੜਾ ਥੱਕਿਆ ਟੁੱਟਿਆ ਹੁੰਦਾ ਸੀ, ਜਿਹੜਾ ਬੜਾ ਜ਼ਿਆਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕੀਤਾ ਹੁੰਦਾ ਸੀ, ਉਹਦੇ ਮਸਲਸ ਨੂੰ ਬੜਾ ਆਰਾਮ ਦਿੰਦਾ ਸੀ, ਜਿਸ ਦੇ ਨਾਲ ਇਹਦੇ ਸਰੀਰ ਨੂੰ ਆਰਾਮ ਮਿਲਦਾ ਅਤੇ ਨੀਂਦ ਵੀ ਬੜੀ ਸੋਹਣੀ ਆਉਂਦੀ ਸੀ। ਬੀਬੀਆਂ ਵੀ ਮੂੰਹ ਵੀ ਇਸੇ ਪਾਣੀ ਦੇ ਨਾਲ ਧੋਂਦੀਆਂ ਸੀ, ਨਾ ਤੇ ਸਾਬਣ ਦਾ, ਫੇਸ ਵਾਸ਼ ਦਾ ਇਸਤੇਮਾਲ ਕਰਦੀਆਂ ਸੀ। ਬਿਲਕੁਲ ਸਾਫ਼ ਇੱਕ ਹਿਸਾਬ ਦੇ ਨਾਲ ਇਸ ਪਾਣੀ ਨੂੰ, ਇਸ ਚੀਜ਼ ਨੂੰ ਕਲੀਂਜਰ ਦੀ ਤਰ੍ਹਾਂ ਵਰਤਿਆ ਕਰਦੀਆਂ ਸੀ। ਇਸ ਤੋਂ ਉਪਰੰਤ ਉਹ ਕੀ ਕਰਿਆ ਕਰਦੇ ਸੀ ਕਿ ਜਦੋਂ ਰੋਟੀ ਪਾਣੀ ਖਾਂਦੇ ਸੀ, ਉਸ ਤੋਂ ਬਾਅਦ ਉਹਨਾਂ ਇੱਕ ਹੋਰ ਕੱਚ ਦੇ ਡੱਬੇ 'ਚ ਸ਼ਹਿਦ, ਜਿਹੜਾ ਥੋੜ੍ਹੇ ਲੋਕ ਕਹਿੰਦੇ ਕਿ ਰੋਟੀ ਖਾਣ ਤੋਂ ਬਾਅਦ ਉਹ ਇੱਕ ਚਮਚ ਜਿਹੜਾ ਚੌਥਾ ਹਿੱਸਾ, ਅੱਧਾ ਹਿੱਸਾ ਕਹਿ ਲਓ, ਆਪਣੀ ਸ਼ਮਤਾ ਦੇ ਅਨੁਸਾਰ ਜੋ ਪਚਾ ਸਕੇ, ਕਹਿੰਦੇ ਕੋਸੇ ਪਾਣੀ ਵਿੱਚ ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਉਹ ਪੀਆ ਕਰਦੇ ਸੀ। ਕਹਿੰਦੇ ਇਸ ਤਰ੍ਹਾਂ ਜਦੋਂ ਸ਼ਹਿਦ ਅਤੇ ਲੌਂਗ ਨੂੰ ਹਫ਼ਤੇ ਇੱਕ ਪਾਸੇ ਰੱਖ ਕੇ ਉਸ ਤੋਂ ਬਾਅਦ ਉਹਨੂੰ ਪੀਂਦੇ ਹੁੰਦੇ ਸੀ, ਕਹਿੰਦੇ ਆਪਣਾ ਸਰੀਰ ਦਾ ਕਈ ਵਾਰ ਕਈਆਂ ਦੇ ਢਿੱਡ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਸਾਰਿਆਂ ਦੇ ਢਿੱਡ ਜਿਵੇਂ ਬਾਹਰ ਨਿਕਲ ਗਏ, ਕਿਸੇ ਨਾ ਕਿਸੇ ਚੀਜ਼ ਦਾ ਇਹ ਆਪਣੇ ਢਿੱਡ ਦੇ ਅੰਦਰ ਇੱਕ ਮਾਟਾ ਬਲਬ ਹੁੰਦਾ, ਜਿਨ੍ਹਾਂ ਦਾ ਵਜ਼ਨ ਵੱਧ ਜਾਂਦਾ ਉਹ ਘਟਣਾ ਆਰੰਭ ਹੋ ਜਾਂਦਾ ਸੀ। ਉਹ ਸਰੀਰ ਨੂੰ ਪਚਾ ਕੇ ਜੋ ਬਾਕੀ ਫੋਕਟ ਪਦਾਰਥ ਹੁੰਦੇ ਸਨ ਉਹਨੂੰ ਬਾਹਰ ਕੱਢ ਦਿੰਦਾ ਸੀ। ਜੋ ਆਪਾਂ ਸ਼ਹਿਦ ਅਤੇ ਐਵੇਂ ਲੌਂਗ ਪੀਂਦੇ ਸਨ, ਉਹਦੇ ਨਾਲ ਇਨਫੈਕਸ਼ਨ ਵੀ ਨਹੀਂ ਹੁੰਦੀ ਸੀ। ਸਰਦੀ, ਜ਼ੁਕਾਮ, ਖੰਘ, ਪੇਟ ਦੀਆਂ ਸਮੱਸਿਆਵਾਂ, ਕਬਜ਼, ਇਹਨਾਂ ਸਾਰੀਆਂ ਤੋਂ ਬਚੇ ਰਹਿੰਦੇ ਸਨ। ਪੇਟ ਦੀਆਂ ਸਾਰੀਆਂ ਸਮੱਸਿਆਵਾਂ ਇਹਨਾਂ ਤੋਂ ਬਚੇ ਰਹਿੰਦੇ ਸੀ। ਇਸ ਤਰ੍ਹਾਂ ਉਹ ਲੌਂਗ ਤੇ ਜਿਹੜਾ ਨਮਕ ਹੈ, ਇਹਨਾਂ ਦੋਨਾਂ ਦੇ ਸਹੀ ਤਰੀਕੇ ਦੇ ਨਾਲ ਵਰਤੋਂ ਕਰਦੇ ਸੀ। ਪਹਿਲਾਂ ਲੋਕੀ ਹਰੇਕ ਚੀਜ਼ ਨੂੰ ਇੰਨਾ ਸੀਰੀਅਸ ਨਹੀਂ ਲੈਂਦੇ ਸੀ, ਇਸ ਕਰਕੇ ਧਰਮ ਦੇ ਨਾਲ ਜੋੜ ਦਿੰਦੇ ਸੀ ਕਿ ਲੋਕੀ ਇਸ ਦੀ ਵਰਤੋਂ ਕਰਨ ਤਾਂ ਵੀ ਤੇ ਵੱਧ ਤੋਂ ਵੱਧ ਇਹਦਾ ਫਾਇਦਾ ਚੁੱਕਣ। ਪਹਿਲਾਂ ਸਮੇਂ 'ਚ ਕੀ ਹੁੰਦਾ ਸੀ ਕਿ ਜਿਹੜਾ ਪਹਿਲਾਂ ਆਪਾਂ ਆਵਾਜਾਈ ਦੇ ਸਾਧਨ ਬੜੇ ਘੱਟ ਸਨ, ਆਵਾਜਾਈ ਦੇ ਸਾਧਨ ਘੱਟ ਸਨ, ਤਾਂ ਲੋਕੀ ਪੈਦਲ ਸਫ਼ਰ ਕਰਿਆ ਕਰਦੇ ਸਨ, ਤਾਂ ਹਰੇਕ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਸੀ, ਸਾਰਿਆਂ ਨੂੰ ਕਹਿੰਦੇ ਸੀ ਕਿ ਆਪਣੀ ਜੇਬ 'ਚ ਇੱਕ ਜਾਂ ਦੋ ਲੌਂਗ ਜ਼ਰੂਰ ਰੱਖੋ, ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਇਹ ਰੱਖਿਆ ਕਰੋ। ਤੇ ਜਦੋਂ ਵੀ ਤੁਹਾਨੂੰ ਐਵੇਂ ਲੱਗੇ ਕਿ ਇਮਿਊਨਿਟੀ ਸਾਡੀਆਂ ਸਾਰੀਆਂ ਥੱਕੀਆਂ ਮਹਿਸੂਸ ਕਰਦੇ ਪਏ ਹਾਂ ਤੇ ਸਾਡੇ ਸਰੀਰ ਨੂੰ ਕਿਸੇ ਚੀਜ਼ ਦੀ ਲੋੜ ਹੈ, ਤਾਂ ਉਹ ਕਹਿੰਦੇ ਸੀ ਕਿ ਲੋਕ ਆਪਣੇ ਕੋਲ ਜ਼ਰੂਰ ਲੌਂਗ ਰੱਖੋ ਤੇ ਉਹ ਲੌਂਗ ਨੂੰ ਮੂੰਹ 'ਚ ਪਾ ਕੇ ਉਹਨੂੰ ਖਾਓ। ਇਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੇ ਆਪਣੇ ਅੰਦਰ ਦੀ ਸ਼ਮਤਾ ਹੈ ਉਹਨੂੰ ਵਧਾਉਂਦਾ ਸੀ ਤੇ ਬਿਮਾਰੀਆਂ ਤੋਂ ਆਪਣੀ ਰੋਕਥਾਮ ਕਰਦਾ ਸੀ। ਇਸ ਕਰਕੇ ਪੁਰਾਣੇ ਲੋਕ ਹਮੇਸ਼ਾ ਜੇਬ 'ਚ ਇੱਕ ਦੋ ਲੌਂਗ ਰੱਖਦੇ ਸੀ, ਦਿਨ ਦੇ ਵਿੱਚ ਇੱਕ ਜਾਂ ਦੋ ਤਿੰਨ ਲੌਂਗ ਪੱਕਾ ਖਾਂਦੇ ਸੀ ਤੇ ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ ਤੇ ਸਿਹਤ ਨੂੰ ਵੀ ਨਰੋਇਆ ਰੱਖਦੇ ਸੀ। ਇਸ ਕਰਕੇ ਆਪਣੇ ਵੱਡੇ ਵਡੇਰਿਆਂ ਨੇ ਇਹ ਚੀਜ਼ਾਂ ਨੂੰ ਇਸ ਚੀਜ਼ ਦੇ ਨਾਲ ਜੋੜ ਦਿੱਤਾ ਤਾਂ ਲੋਕੀ ਸਿਹਤ ਨੂੰ ਠੀਕ ਕਰਕੇ ਲੋਕ ਆਪਣੇ ਉੱਦਮ ਦੇ ਨਾਲ ਅੱਗੇ ਵਧ ਸਕਣ ਤੇ ਆਪਣੀ ਤੰਦਰੁਸਤ ਰਹਿ ਕੇ ਪਰਮਾਤਮਾ ਦਾ ਨਾਮ ਲੈ ਸਕਣ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।